ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਧਾਨ ਸਾਹਿਬ। ਸਰੋਤੇ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਰਹਿੰਦੇ ਨੇ ਪਧਾਨ ਸਾਹਿਬ ਖਬਰਾਂ ਲੈ ਕੇ ਆਉਣਗੇ ਆਪਣੀ ਜ਼ੁਬਾਨੀ। ਤੇ ਖਬਰਾਂ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਤੇ ਆਪਾਂ ਨੂੰ ਪਤਾ ਹੀ ਹੈ ਜੀ, ਕੱਲ੍ਹ ਦੀ ਖਬਰ ਆਪਾਂ ਦਿੱਤੀ ਸੀ ਵੀ ਮਾਰਕ ਕਾਰਨੀ ਹੋਣੀ ਡੋਨਾਲਡ ਟਰੰਪ ਉਹਨਾਂ ਨੂੰ ਮਿਲਣ ਜਾ ਰਹੇ ਨੇ। ਸੋ ਡੋਨਾਲਡ ਟਰੰਪ ਤੇ ਮਾਰਕ ਕਾਰਨੀ ਉਹਨਾਂ ਦੇ ਵਿੱਚ ਜਿਹੜੀ ਹੈ ਜੀ ਮੁਲਾਕਾਤ ਅੱਜ ਹੋਣ ਜਾ ਰਹੀ ਹੈ ਜੀ।
ਬਿਲਕੁਲ, ਉਹਦੇ ਵਿੱਚ ਜੇਕਰ ਮਾਰਕ ਕਾਰਨੀ ਸਾਹਿਬ ਉਹਨਾਂ ਦੀ ਗੱਲ ਕਰੀਏ, ਸੋ ਕੱਲ੍ਹ ਉਹਨਾਂ ਨੇ ਅਪਡੇਟ ਕੀਤੀ ਹੈ ਕਿ ਉਹ ਅਮਰੀਕਾ ਪਹੁੰਚ ਚੁੱਕੇ ਨੇ ਤੇ ਅੱਜ ਉਹਨਾਂ ਦੀ ਡੋਨਾਲਡ ਟਰੰਪ ਸਾਹਿਬ ਦੇ ਨਾਲ ਵਾਈਟ ਹਾਊਸ ਵਿਖੇ ਮੁਲਾਕਾਤ ਹੋਣੀ ਹੈ। ਸੋ ਇਹ 11:45 ਵਜੇ ਦੋਵੇਂ ਆਗੂ ਆਪਸ ਦੇ ਵਿੱਚ ਮੁਲਾਕਾਤ ਕਰਨਗੇ। ਤਾਂ ਇਹਦੇ ਵਿੱਚ ਇਹੀ ਉਮੀਦ ਹੈ ਕਿ ਜਿਸ ਢੰਗ ਨਾਲ ਰਿਲੇਸ਼ਨ ਇਹ ਦੋਵਾਂ ਮੁਲਕਾਂ ਦੇ ਪਿਛਲੇ ਸਮੇਂ ਦੌਰਾਨ ਖਰਾਬ ਹੋਏ ਨੇ, ਤਾਂ ਜੋ ਟੈਰਿਫ ਵੀ ਕੈਨੇਡਾ ਦੇ ਉੱਪਰ ਲਾਉਣ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਸੋ ਕਿਤੇ ਨਾ ਕਿਤੇ ਇੱਕ ਵਧੀਆ ਮਾਹੌਲ ਜਾਂ ਵਧੀਆ ਪਾਸੇ ਨੂੰ ਇਹ ਤਾਲੁਕਾਤ ਜਿਹੜੇ ਦੋਵਾਂ ਮੁਲਕਾਂ ਦੇ ਨੇ, ਸੋ ਉਸ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਕਰਨਗੇ, ਕਿਉਂਕਿ ਇਹ ਸਭ ਤੋਂ ਵੱਡਾ ਮੁੱਦਾ ਵੀ ਇਸ ਸਮੇਂ ਫੈਡਰਲ ਇਲੈਕਸ਼ਨ ਦੇ ਵਿੱਚ ਜੋ ਸਾਡੇ ਅਮਰੀਕਾ ਦੇ ਨਾਲ ਰਿਲੇਸ਼ਨ ਖਰਾਬ ਹੋਏ ਨੇ ਤੇ ਜਿਸ ਢੰਗ ਦੀ ਥ੍ਰੈਟ ਡੋਨਾਲਡ ਟਰੰਪ ਸਾਹਿਬ ਲਗਾਤਾਰ ਦੇ ਰਹੇ ਸਨ, ਸੋ ਉਹ ਇੱਕ ਇਹ ਵੱਡੇ ਮੁੱਦੇ ਵਜੋਂ ਸਾਹਮਣੇ ਆਇਆ ਸੀ। ਉਸਨੇ ਇਲੈਕਸ਼ਨ ਦੇ ਉੱਪਰ ਵੀ ਕਾਫੀ ਇਹ ਪ੍ਰਭਾਵ ਪਾਇਆ। ਤਾਂ ਇਸ ਤੋਂ ਬਾਅਦ ਇਹ ਵੀ ਗੱਲ ਹੈ ਕਿ ਜਦੋਂ ਇਹ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਇਹ ਮਿਨੋਰਟੀ ਗਵਰਨਮੈਂਟ ਦੇ ਹੱਕ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਆ, ਤੇ ਉਸ ਤੋਂ ਬਾਅਦ ਲਗਾਤਾਰ ਮਾਰਕ ਕਾਰਨੀ ਸਾਹਿਬ ਜਿਹੜੇ ਨੇ ਉਹ ਸਰਗਰਮ ਵੀ ਨਜ਼ਰ ਆ ਰਹੇ ਨੇ। ਤਾਂ ਇਹ ਯੂਰਪ ਦੇ ਲੀਡਰ ਨੇ ਜਾਂ ਦੁਨੀਆ ਦੇ ਹੋਰ ਜਿਹੜੇ ਮੁਲਕਾਂ ਦੇ ਲੀਡਰਸ ਨੇ, ਤਾਂ ਉਹਨਾਂ ਦੇ ਨਾਲ ਲਗਾਤਾਰ ਸੰਪਰਕ ਵੀ ਕਰ ਰਹੇ ਨੇ। ਤਾਂ ਉਹ ਇੱਕ ਤਰੀਕੇ ਨਾਲ ਉਹ ਦਿਖਾ ਵੀ ਰਹੇ ਨੇ ਕਿ ਉਹ ਕੈਨੇਡਾ ਦੇ ਜਿਹੜੇ ਰਿਲੇਸ਼ਨ ਨੇ ਉਹ ਦੁਨੀਆ ਦੇ ਹੋਰ ਮੁਲਕਾਂ ਦੇ ਨਾਲ ਵੀ ਬਿਹਤਰ ਬਣਾਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਨੇ। ਤੇ ਅਮਰੀਕਾ ਦੇ ਵਿੱਚ ਵੀ ਉਹਨਾਂ ਨੇ ਜਿੱਤਣ ਤੋਂ ਬਾਅਦ ਇਹ ਜਲਦ ਫੈਸਲਾ ਲਿਆ, ਜਾ ਕੇ ਅੱਜ ਮੁਲਾਕਾਤ ਵੀ ਹੋਣੀ ਹੈ ਤੇ ਉਮੀਦ ਹੈ ਕਿ ਇਹਦੇ ਵਿੱਚ ਕੁਛ ਨਾ ਕੁਛ ਕੈਨੇਡਾ ਵਾਸਤੇ ਚੰਗਾ ਨਿਕਲ ਕੇ ਆਊਗਾ। ਸੋ ਬਾਕੀ ਜਿੱਥੇ ਤੱਕ ਡੋਨਾਲਡ ਟਰੰਪ ਪ੍ਰਸ਼ਾਸਨ ਦੀ ਗੱਲ ਹੈ, ਸੋ ਟੈਰਿਫ ਬਿਲਕੁਲ ਖਤਮ ਹੋਣਗੇ ਕੈਨੇਡਾ ਤੋਂ, ਇਸ ਤਰ੍ਹਾਂ ਦਾ ਮੁਸ਼ਕਲ ਲੱਗ ਰਿਹਾ, ਪਰ ਹਾਂ ਕੁਛ ਨਾ ਕੁਛ ਜਿਹੜੀ ਰਾਹਤ ਹੈ ਆਉਣ ਵਾਲੇ ਸਮੇਂ 'ਚ ਮਿਲ ਜਾਏ, ਖਾਸ ਤੌਰ ਤੇ ਆਟੋ ਪਾਰਟ ਸੈਕਟਰ ਹੈ ਜਾਂ ਹੋਰ ਜਿਹੜੇ ਇੰਪੋਰਟੈਂਟ ਸੈਕਟਰਸ ਨੇ, ਸੋ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਇਹ ਮਾਰਕ ਕਾਰਨੀ ਸਾਹਿਬ ਜ਼ਰੂਰ ਕਰਨਗੇ। ਤਾਂ ਇਹਦੇ ਵਿੱਚ ਕੱਲ੍ਹ ਡੋਨਾਲਡ ਟਰੰਪ ਸਾਹਿਬ ਤੋਂ ਵੀ ਪੁੱਛਿਆ ਗਿਆ ਕਿ ਕਾਰਨੀ ਸਾਹਿਬ ਆ ਰਹੇ ਨੇ ਤਾਂ ਕਿਸ ਤਰੀਕੇ ਦੀ ਗੱਲਬਾਤ ਹੋ ਸਕਦੀ ਹੈ। ਸੋ ਉੱਥੇ ਡੋਨਾਲਡ ਟਰੰਪ ਸਾਹਿਬ ਨੇ ਵੀ ਇਹ ਕਿਹਾ, ਕਹਿੰਦੇ ਵੀ ਮੈਨੂੰ ਵੀ ਹਜੇ ਬਹੁਤਾ ਕਲੀਅਰ ਨਹੀਂ ਹੈ ਵੀ ਕਿਸ ਤਰੀਕੇ ਦੇ ਮੁੱਦੇ ਜਾਂ ਕਿਹੜੇ ਅਹਿਮ ਮੁੱਦਿਆਂ ਦੇ ਉੱਪਰ ਮਾਰਕ ਕਾਰਨੀ ਸਾਹਿਬ ਮੇਰੇ ਨਾਲ ਗੱਲ ਕਰਨਗੇ। ਕਹਿੰਦੇ ਵੀ ਇਸ ਬਾਰੇ ਹੁਣ ਗੱਲਬਾਤ ਕਰਕੇ ਹੀ ਜ਼ਿਆਦਾ ਕਲੈਰਿਟੀ ਹੋ ਸਕਦੀ ਹੈ। ਸੋ ਭਾਵ ਇਹ ਹੈ ਕਿ ਡੋਨਾਲਡ ਟਰੰਪ ਸਾਹਿਬ ਵੀ ਬਹੁਤੇ ਕਲੀਅਰ ਨਹੀਂ ਹੈ ਵੀ ਕਿਹੜੇ ਅਹਿਮ ਮੁੱਦਿਆਂ ਦੇ ਉੱਪਰ ਕਾਰਨੀ ਸਾਹਿਬ ਨੇ ਉਹਨਾਂ ਦੇ ਨਾਲ ਗੱਲ ਕਰਨੀ ਹੈ।
ਤੇ ਦੂਜੇ ਪਾਸੇ ਜਿੱਥੇ ਇੱਕ ਪਾਸੇ ਇਹ ਮਾਰਕ ਕਾਰਨੀ ਹੁਣੀ ਲਗਾਤਾਰ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਿ ਕੈਨੇਡਾ ਦੇ ਦੁਨੀਆ ਭਰ ਦੇ ਮੁਲਕਾਂ ਦੇ ਨਾਲ ਚੰਗੇ ਸਬੰਧ ਬਣਨ, ਅਮਰੀਕਾ ਸਾਡਾ ਪੁਰਾਣਾ ਸਹਿਯੋਗੀ ਹੈ, ਸੋ ਉਹਦੇ ਨਾਲ ਇਹ ਸਾਡੇ ਚੰਗੇ ਸਬੰਧ ਬਣਨ। ਪਰ ਦੂਜੇ ਪਾਸੇ ਅਲਬਰਟਾ ਦੇ ਜਿਹੜੇ ਪ੍ਰੀਮੀਅਰ ਨੇ ਡੈਨੀਅਲ ਸਮਿਥ, ਸੋ ਉਹਨਾਂ ਨੇ ਕੱਲ੍ਹ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਜਾਰੀ ਕੀਤੀ ਹੈ। ਸੋ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਜੋ ਇਹ ਰੈਫਰੈਂਡਮ ਕਰਾਉਣ ਦੀ ਗੱਲ ਹੈ ਅਲਬਰਟਾ ਦੇ ਵਿੱਚ ਕਿ ਤੁਸੀਂ ਕੈਨੇਡਾ ਦੇ ਨਾਲ ਰਹਿਣਾ ਜਾਂ ਨਹੀਂ ਰਹਿਣਾ, ਸੋ ਇਸ ਬਾਬਤ ਵੀ ਉਹਨਾਂ ਨੇ ਗੱਲ ਕਹੀ ਹੈ। ਉਹਨਾਂ ਨੇ ਕਿਹਾ ਵੀ ਇਹ ਬਹੁਤ ਵੱਡੀ ਗਿਣਤੀ 'ਚ ਲੋਕ ਨੇ ਜੋ ਅਲਬਰਟਾ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਕਹਿੰਦੇ ਕੰਸਰਨਸ ਨੇ ਇਹ ਬਹੁਤ ਸਾਰੇ ਫੈਡਰਲ ਮੁੱਦਿਆਂ ਦੇ ਨਾਲ ਉਹ ਖੁਸ਼ ਨਹੀਂ ਆ, ਫੈਡਰਲ ਸਰਕਾਰ ਦੀਆਂ ਇਹ ਨੀਤੀਆਂ ਦੇ ਨਾਲ ਖੁਸ਼ ਨਹੀਂ ਆ। ਤੇ ਕਹਿੰਦੇ ਵੀ ਅਗਰ ਲੋੜੀਂਦੇ ਜੋ ਸਾਈਨ ਹੁੰਦੇ ਆ ਤੇ ਜਿਹਨਾਂ ਦੀ ਗਿਣਤੀ 1,77,000 ਦੱਸੀ ਜਾ ਰਹੀ, ਜੇ ਉਨੇ ਇੱਕ ਸਾਈਨ ਹੋ ਜਾਂਦੇ ਆ ਤਾਂ ਉਹ ਅਗਲੇ ਸਾਲ ਭਾਵ 2026 ਦੇ ਵਿੱਚ ਇਸ ਤਰੀਕੇ ਦਾ ਰੈਫਰੈਂਡਮ ਅਲਬਰਟਾ ਦੇ ਵਿੱਚ ਕਰਾ ਸਕਦੇ ਨੇ ਕਿ ਉਹ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਨੇ ਜਾਂ ਨਹੀਂ ਰਹਿਣਾ ਚਾਹੁੰਦੇ। ਇਹ ਸਾਨੂੰ ਪਤਾ ਕਿ ਕੁਬੈਕ ਦੇ ਵਿੱਚ ਇਸ ਤਰੀਕੇ ਦੇ ਰੈਫਰੈਂਡਮ ਪਹਿਲਾਂ ਹੋ ਚੁੱਕੇ ਨੇ। ਸੋ ਵੈਸੇ ਟੈਕਨੀਕਲੀ ਇਹ ਬੜਾ ਮੁਸ਼ਕਲ ਹੈ, ਇਹ ਤਕਰੀਬਨ ਨਾਮੁਮਕਿਨ ਗੱਲ ਹੈ ਕਿ ਕੋਈ ਵੀ ਪ੍ਰੋਵਿੰਸ ਕੈਨੇਡਾ ਤੋਂ ਇਸ ਤਰੀਕੇ ਨਾਲ ਰੈਫਰੈਂਡਮ ਕਰਾ ਕੇ ਅਲੱਗ ਹੋ ਜਾਏ। ਪਰ ਇਹ ਬਹੁਤ ਵਾਰ ਇਹ ਹੁੰਦਾ ਕਿ ਆਪਣੀ ਨਾਕਾਮੀਆਂ ਜਾਂ ਆਪਣੇ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਵੀ ਲੀਡਰ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਨੇ। ਸੋ ਇਹ ਜੋ ਕੈਨੇਡਾ ਤੋਂ ਅਲੱਗ ਹੋਣ ਦੀ ਗੱਲ ਡੈਨੀਅਲ ਸਮਿਥ ਕਰ ਰਹੇ ਨੇ, ਰੈਫਰੈਂਡਮ ਕਰਾਉਣ ਦੀ ਗੱਲਾਂ ਬਾਤਾਂ ਕਰ ਰਹੇ ਨੇ, ਸੋ ਇਹਨੂੰ ਲੈ ਕੇ ਇਹ ਬਹੁਤੇ ਸਿਆਸਤਦਾਨ ਉਹਨਾਂ ਤੋਂ ਖੁਸ਼ ਵੀ ਨਹੀਂ ਹੋਣਗੇ। ਤੇ ਨਾਲ ਜਿਹੜੇ ਉੱਥੇ ਦੇ ਐਨਡੀਪੀ ਹੈ ਅਲਬਰਟਾ ਦੀ, ਸੋ ਉਹਨੇ ਵੀ ਕਿਹਾ ਵੀ ਅਸੀਂ ਆਪਣੇ ਆਪ ਨੂੰ ਇਹਦੇ ਨਾਲੋਂ ਵੱਖ ਕਰਦੇ ਹਾਂ। ਜੀ।
ਪਧਿਆਣਾ ਸਾਹਿਬ, ਤੇ ਵੱਧਦੇ ਆਪਾਂ ਨਾਲ ਦੀ ਨਾਲ ਅਗਲੀ ਖਬਰ ਦੇ ਵੱਲ, ਕਿਉਂਕਿ ਪਧਿਆਣਾ ਸਾਹਿਬ, ਪਿਛਲੇ ਦਿਨ ਆਪਾਂ ਖਬਰ ਸਾਂਝੀ ਕੀਤੀ ਸੀਗੀ ਅਲਬਰਟਾ ਨੂੰ ਲੈ ਕੇ ਹੀ, ਉੱਥੇ ਜਿਹੜੇ ਫਸਟ ਨੇਸ਼ਨ ਪੀਪਲ ਨੇ ਉਹਨਾਂ ਨੇ ਵੀ ਥੋੜ੍ਹੀ ਜਿਹੀ ਜਿਹੜੇ ਹੈ ਜੀ ਅਲਬਰਟਾ ਪ੍ਰੀਮੀਅਰ ਨੂੰ ਝਾੜ ਪਾਈ ਸੀਗੀ। ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ। ਤੇ ਹੁਣ ਇਹ ਅਲਬਰਟਾ ਦੀ ਗੱਲਬਾਤ ਆ, ਆਪਾਂ ਰੁਖ ਥੋੜ੍ਹਾ ਜਿਹਾ ਓਂਟਾਰੀਓ ਵੱਲ ਨੂੰ ਕਰ ਲੈਂਦੇ ਹਾਂ। ਤੇ ਜਿੱਥੇ ਆਪਾਂ ਨੂੰ ਪਤਾ ਹੀ ਹੈ ਜੀ ਫੈਡਰਲ ਇਲੈਕਸ਼ਨ ਹੋ ਕੇ ਹਟੀ ਆ ਤੇ ਡੱਗ ਫੋਰਡ ਉਹਨਾਂ ਨੇ ਚੁੱਪ ਵੀ ਧਾਰੀ ਰੱਖੀ ਆ। ਇੱਕ ਤਰ੍ਹਾਂ ਦਾ ਕਹਿ ਵੀ ਦਿੱਤਾ ਸੀ ਵੀ ਮੈਨੂੰ ਸੌਖਾ ਹੋਊਗਾ ਜੀ, ਜਿੱਦਾਂ ਡੋਨਲਡ ਟਰੰਪ ਉਹਨਾਂ ਨੇ ਕਿਹਾ ਸੀਗਾ ਉੱਧਰੋਂ ਵੀ ਮੈਨੂੰ ਮਾਰਕ ਕਾਰਨੀ ਉਹਨਾਂ ਨਾਲ ਕੰਮ ਕਰਨਾ ਸੌਖਾ ਹੈ, ਤੇ ਇਹਨਾਂ ਨੇ ਵੀ ਕਹਿਤਾ ਵੀ ਸਾਨੂੰ ਖੁਸ਼ੀ ਹੋਵੇਗੀ ਉਹਨਾਂ ਦੇ ਨਾਲ ਕੰਮ ਕਰਕੇ। ਸੋ ਹੁਣ ਡੱਗ ਫੋਰਡ ਉਹਨਾਂ ਨੇ ਮਾਰਕ ਕਾਰਨੀ ਦਾ ਸਾਥ ਮੰਗਿਆ ਜੀ।
ਦੇਖੋ, ਡੱਗ ਫੋਰਡ ਸਾਹਿਬ ਨੇ ਇੱਕ ਚਿੱਠੀ ਮਾਰਕ ਕਾਰਨੀ ਸਾਹਿਬ ਨੂੰ ਲਿਖੀ ਹੈ। ਸੋ ਇਸ ਚਿੱਠੀ ਵਿੱਚ ਬਹੁਤ ਸਾਰੇ ਜੋ ਨੁਕਤੇ ਨੇ, ਉਹਨਾਂ ਨੇ ਤੇ ਉਹਨਾਂ ਨੁਕਤਿਆਂ ਦੇ ਉੱਪਰ ਉਹਨਾਂ ਦਾ ਧਿਆਨ ਮਾਰਕ ਕਾਰਨੀ ਸਾਹਿਬ ਦਾ ਦਵਾਇਆ। ਸਾਨੂੰ ਪਤਾ ਵੀ ਜਦੋਂ ਇਹ ਫੋਰਡ ਸਾਹਿਬ ਦੁਬਾਰਾ ਪ੍ਰੀਮੀਅਰ ਬਣੇ ਆ, ਦੁਬਾਰਾ ਇਹਨਾਂ ਕੋਲ ਮੈਜੋਰਟੀ ਇਹਨਾਂ ਨੂੰ ਮਿਲੀ ਸੀ, ਤਾਂ ਨੈਕਸਟ ਡੇ ਜਿਹੜਾ ਅਗਲੇ ਦਿਨ ਇਹਨਾਂ ਦੀ ਮਾਰਕ ਕਾਰਨੀ ਸਾਹਿਬ ਨਾਲ ਮੁਲਾਕਾਤ ਵੀ ਹੋਈ, ਚਾਹ ਪਾਣੀ ਇਹਨਾਂ ਦੋਵਾਂ ਲੀਡਰ ਨੇ ਇਕੱਠਿਆਂ ਨੇ ਪੀਤਾ। ਤਾਂ ਇਹ ਜੋ ਫੈਡਰਲ ਇਲੈਕਸ਼ਨਸ ਵੀ ਹੋਈਆਂ ਨੇ, ਇਹਦੇ ਵਿੱਚ ਇਹ ਜੋ ਡੱਗ ਫੋਰਡ ਸਾਹਿਬ ਨੇ, ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਜੋ ਕੰਜ਼ਰਵੇਟਿਵ ਪਾਰਟੀ ਹੈ ਉਹਦਾ ਕੋਈ ਸਾਥ ਨਹੀਂ ਦਿੱਤਾ, ਉਹਨਾਂ ਦੇ ਹੱਕ ਦੇ ਵਿੱਚ ਕੋਈ ਬਿਆਨਬਾਜ਼ੀ ਨਹੀਂ ਕੀਤੀ। ਤਾਂ ਕਿਤੇ ਨਾ ਕਿਤੇ ਲੱਗ ਰਿਹਾ ਵੀ ਉਹ ਇਹ ਮਾਰਕ ਕਾਰਨੀ ਸਾਹਿਬ ਦੇ ਨਾਲ ਚੰਗੇ ਤਾਲੁਕਾਤ ਬਣਾ ਕੇ ਰੱਖਣਾ ਚਾਹੁੰਦੇ ਨੇ। ਤਾਂ ਇਹ ਜੋ ਚਿੱਠੀ ਉਹਨਾਂ ਵੱਲੋਂ ਲਿਖੀ ਗਈ ਹੈ, ਸੋ ਉਹਦੇ ਵਿੱਚ ਇਹ ਬਹੁਤ ਸਾਰੇ ਜੋ ਅੰਟਾਰੀਓ ਦੇ ਮੁੱਦੇ ਨੇ, ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਫੈਡਰਲ ਸਰਕਾਰ ਸਾਡਾ ਸਾਥ ਦੇਵੇ। ਸੋ ਇਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਜੋ ਰਿੰਗ ਆਫ ਫਾਇਰ ਹੈ, ਜਿਹਦੇ ਵਿੱਚ ਇਹ ਕ੍ਰਿਟੀਕਲ ਮਿਨਰਲ ਦੇ ਮਾਈਨਿੰਗ ਪ੍ਰੋਜੈਕਟਸ ਨੇ, ਸੋ ਉਹਨਾਂ ਨੂੰ ਅੱਗੇ ਵਧਾਉਣ ਵਾਸਤੇ ਫੈਡਰਲ ਦਾ ਸਾਥ ਮੰਗਿਆ। ਨਾਲੇ ਉਹਨਾਂ ਨੇ ਕਿਹਾ ਕਿ ਇਹ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਫੈਡਰਲ ਸਰਕਾਰ ਜਾਂ ਜੋ ਰੈੱਡ ਟੇਪ ਹੁੰਦੀ ਹੈ ਤੇ ਉਹਦੇ ਕਰਕੇ ਅੜਿੱਕੇ ਜਿਹੜੇ ਪੈਦਾ ਹੁੰਦੇ ਨੇ। ਸੋ ਉਹਨਾਂ ਨੇ ਕਿਹਾ ਵੀ ਉਹ ਅੜਿੱਕੇ ਦੂਰ ਕੀਤੇ ਜਾਣ ਤੇ ਬਹੁਤ ਸਾਰੇ ਅੰਟਾਰੀਓ ਦੇ ਪ੍ਰੋਜੈਕਟ ਨੇ, ਕਹਿੰਦੇ ਵੀ ਉਹਨਾਂ ਦਾ ਕੰਮ ਜਿਹੜਾ ਅਪਰੂਵਲ ਦਾ ਕੰਮ ਹੈ ਉਹ ਜਲਦ ਤੋਂ ਜਲਦ ਨੇਪਰੇ ਚਾੜ੍ਹਿਆ ਜਾਵੇ। ਤੇ ਨਾਲ ਉਹਨਾਂ ਨੇ ਇਹਦੇ ਵਿੱਚ ਜੋ ਨਿਊਕਲੀਅਰ ਐਨਰਜੀ ਦੇ ਨਾਲ ਸੰਬੰਧਿਤ ਜੋ ਪ੍ਰੋਜੈਕਟ ਨੇ, ਜਿਹਦੇ ਵਿੱਚ ਸਮਾਲ ਮੋਡੂਲਰ ਰਿਐਕਟਰਸ ਨੇ ਤੇ ਜੋ ਲਾਰਜ ਸਕੇਲ ਫੈਸਿਲਿਟੀ ਹੁੰਦੀਆਂ ਨੇ ਜੋ ਨਿਊਕਲੀਅਰ ਬਿਜਲੀ ਪੈਦਾ ਕਰਨ ਵਾਲੀਆਂ, ਸੋ ਉਹਨੂੰ ਵੀ ਨੇਪਰੇ ਚਾੜ੍ਹਨ ਦੇ ਵਿੱਚ ਫੈਡਰਲ ਸਰਕਾਰ ਦਾ ਜਿਹੜਾ ਸਾਥ ਮੰਗਿਆ। ਤੇ ਨਾਲ ਜੋ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਜੋ ਹਾਈਵੇ 401 ਹੈ, ਤੇ ਫੋਰਡ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਇਹ ਵਿਚਾਰ ਕਰ ਰਿਹਾ ਕਿ ਇੱਕ ਸੁਰੰਗ ਬਣਾਈ ਜਾਵੇ ਇਹ ਜਿਹਦੇ ਨਾਲ ਇਹ ਜਿਹੜਾ 401 ਦਾ ਟ੍ਰੈਫਿਕ ਹੈ ਉਹ ਟ੍ਰੈਫਿਕ ਕਾਫੀ ਹੱਦ ਤੱਕ ਘੱਟ ਜਾਏ। ਜੋ ਹਾਈਵੇ 401 ਤੇ ਜੋ ਇਹ ਟਨਲ ਬਣਾਉਣ ਦੀ ਗੱਲ ਹੈ, ਸੋ ਇਹਦੇ ਉੱਪਰ ਵੀ ਉਹਨਾਂ ਨੇ ਫੈਡਰਲ ਸਰਕਾਰ ਦਾ ਸਾਥ ਮੰਗਿਆ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਕਿ ਇਹ ਕੰਮ ਜਿਹੜੇ ਨੇਪਰੇ ਚਾੜ੍ਹੇ ਜਾਣ। ਸੋ ਓਵਰਆਲ ਇਹ ਬਹੁਤ ਸਾਰੇ ਅੰਟਾਰੀਓ ਦੇ ਪ੍ਰੋਜੈਕਟ ਨੇ ਜਿਨ੍ਹਾਂ ਦੇ ਵਿੱਚ ਇਨਫਰਾਸਟ੍ਰਕਚਰ ਹੈ, ਕ੍ਰਿਟੀਕਲ ਮਿਨਰਲਸ ਨੇ ਜਾਂ ਨਿਊਕਲੀਅਰ ਪਾਵਰ ਦੇ ਜਿਹੜੇ ਪ੍ਰੋਜੈਕਟਸ ਨੇ, ਸੋ ਇਹਨਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਫੋਰਡ ਸਾਹਿਬ ਨੇ ਮੰਗ ਕੀਤੀ ਹੈ ਕਿ ਫੈਡਰਲ ਸਰਕਾਰ ਸਾਡਾ ਸਾਥ ਜੋ ਹੈ ਉਹ ਦੇਵੇ।
ਜੀ ਜੀ ਪਧਿਆਣਾ ਸਾਹਿਬ, ਸੋ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਪਧਿਆਣਾ ਸਾਹਿਬ, ਮੈਨੂੰ ਲੱਗਦਾ ਮੈਂ ਰੋਜ਼ ਹੀ ਕਹਿ ਦਿੰਦਾ ਵੀ ਕੋਈ ਇੱਦਾਂ ਦਾ ਦਿਨ ਵਾਂਝਾ ਨਹੀਂ ਹੁੰਦਾ। ਕਈ ਵਾਰ ਦੁਖਦਾਈ ਖਬਰਾਂ ਹੁੰਦੀਆਂ ਨੇ ਆਪਣੀ ਕਮਿਊਨਿਟੀ ਨਾਲ ਜੁੜੀਆਂ ਜਾਂ ਇੰਟਰਨੈਸ਼ਨਲ ਸਟੂਡੈਂਟਸ ਨਾਲ ਜੁੜੀਆਂ, ਤੇ ਕਈ ਵਾਰ ਫਿਰ ਫਿਰੌਤੀਆਂ, ਚੋਰੀਆਂ, ਡਕੈਤੀਆਂ, ਨਸ਼ਾ ਤਸਕਰੀ, ਉਹਦੇ ਵਿੱਚ ਵੀ ਸਾਡੇ ਬੰਦੇ ਬਹੁਤ ਸਾਰੇ ਇਨਵੋਲਵ ਹੁੰਦੇ ਨੇ। ਸੋ ਹੁਣ ਬਰੈਂਪਟਨ ਦੇ ਨਾਲ ਸੰਬੰਧਿਤ ਤਿੰਨ ਪੰਜਾਬੀ ਜਿਹੜੇ ਆ ਜੀ, ਉਹਨਾਂ ਨੂੰ ਵੀ ਬਹੁਤ ਸਾਰੇ ਦੋਸ਼ਾਂ ਦੇ ਹੇਠ ਜਿਹੜਾ ਜੀ ਉਹ ਗ੍ਰਿਫਤਾਰ ਕੀਤਾ ਗਿਆ।
ਬਿਲਕੁਲ, ਇਹਦੇ ਵਿੱਚ ਪੀਲ ਪੁਲਿਸ ਵੱਲੋਂ ਕੱਲ੍ਹ ਮੀਡੀਆ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਨਾਂ ਵੱਲੋਂ ਅਪਡੇਟ ਦਿੱਤੀ ਗਈ ਹੈ। ਸੋ ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਬਰੈਂਪਟਨ ਨਾਲ ਸੰਬੰਧਿਤ ਤਿੰਨ ਨੌਜਵਾਨ ਤੇ ਉਹਨਾਂ ਨੂੰ ਫਿਰੌਤੀ ਨਾਲ ਸੰਬੰਧਿਤ ਇਹ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਚਾਰਜ ਕੀਤਾ ਗਿਆ ਆ।
ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਦੱਸ ਰਹੀ ਹੈ ਕਿ 30 ਅਪ੍ਰੈਲ 2025 ਵਾਲੇ ਦਿਨ ਇਹ ਬਰੈਂਪਟਨ ਸ਼ਹਿਰ ਦੇ ਕੁਈਨ ਸਟਰੀਟ ਤੇ ਕੈਨੇਡੀ ਰੋਡ ਸਾਊਥ ਖੇਤਰ ਦੇ ਵਿੱਚ ਇੱਕ ਕਾਰੋਬਾਰ ਹੈ, ਸੋ ਉਹਦੇ ਉੱਪਰ ਗੋਲੀਬਾਰੀ ਹੋਈ ਸੀ। ਕਹਿੰਦੇ ਵੀ ਇਸ ਕਾਰੋਬਾਰ ਦੇ ਉੱਪਰ ਗੋਲੀਆਂ ਚੱਲੀਆਂ ਸਨ ਤੇ ਇਸ ਤੋਂ ਬਾਅਦ ਪਤਾ ਲੱਗਾ ਵੀ ਘਟਨਾ ਵੇਲੇ ਇਮਾਰਤ ਅੰਦਰ ਕੋਈ ਵਿਅਕਤੀ ਮੌਜੂਦ ਨਹੀਂ ਸੀਗਾ, ਪਰ ਘਟਨਾ ਤੋਂ ਬਾਅਦ ਦੱਸਿਆ ਵੀ ਇਹ ਪੀੜਤ ਨੂੰ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਪੈਸਿਆਂ ਦੀ ਮੰਗ ਕਰਦੇ ਧਮਕੀਆਂ ਮਿਲਣ ਲੱਗੀਆਂ। ਸੋ ਬਾਅਦ ਵਿੱਚ ਜੋ ਪੀੜਤ ਸੀਗਾ, ਉਹਨੂੰ ਫੋਨ ਦੇ ਉੱਪਰ ਧਮਕਾਇਆ ਗਿਆ ਤੇ ਉਹਦੇ ਤੋਂ ਫਿਰੌਤੀ ਮੰਗੀ ਗਈ। ਸੋ ਉਹਨੂੰ ਇਸ ਤਰੀਕੇ ਦੀਆਂ ਥ੍ਰੈਟ ਜਿਹੜੀਆਂ ਦਿੱਤੀਆਂ ਗਈਆਂ। ਸੋ ਉਸ ਤੋਂ ਬਾਅਦ ਪੁਲਿਸ ਨੇ ਇਹ ਜਾਂਚ ਦਾ ਕੰਮ ਆਪਣਾ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਨੇ ਇਹ ਤਿੰਨ ਜਾਣੇ ਜੋ ਬਰੈਂਪਟਨ ਨਾਲ ਸੰਬੰਧਿਤ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਜਿਹਦੇ ਵਿੱਚ 34 ਸਾਲਾਂ ਦਾ ਹਰਪਾਲ ਸਿੰਘ ਹੈ, ਇਹ 20 ਸਾਲਾਂ ਦਾ ਰਾਜਨੂਰ ਸਿੰਘ ਹੈ, ਇਹ 22 ਸਾਲਾਂ ਦਾ ਏਕਨੂਰ ਸਿੰਘ ਹੈ ਤੇ ਇਹ ਤਿੰਨੇ ਜਾਣਿਆਂ ਦੇ ਉੱਪਰ ਇਹ ਜੋ ਚਾਰਜਿਸ ਲਗਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੌਰਾਨ ਬਰੈਂਪਟਨ ਦੇ ਜੋ Ontario ਕੋਰਟ ਆਫ ਜਸਟਿਸ ਹੈ, ਸੋ ਇਹਨਾਂ ਦੇ ਵਿੱਚ ਇਹਨਾਂ ਦੀ ਜ਼ਮਾਨਤ ਵਾਸਤੇ ਅੱਗੇ ਸੁਣਵਾਈ ਹੋਣੀ ਹੈ। ਤੇ ਤੁਸੀਂ ਦੇਖੋ ਕਿ ਪੀਲ ਰੀਜਨ ਦੇ ਵਿੱਚ ਜਦੋਂ ਹੁਣ ਇਲੈਕਸ਼ਨ ਹੋਈ ਹੈ, ਸੋ ਕ੍ਰਾਈਮ ਇੱਕ ਬਹੁਤ ਵੱਡਾ ਮੁੱਦਾ ਬਣਿਆ ਸੀਗਾ। ਖਾਸ ਤੌਰ ਤੇ ਜੋ ਬਿਜ਼ਨਸਮੈਨ ਨੇ, ਇਹ ਬਿਜ਼ਨਸਮੈਨਾਂ ਨੂੰ ਥ੍ਰੈਟ ਦਿੱਤੀ ਜਾ ਰਹੀ ਹੈ, ਐਕਸਟੋਰਸ਼ਨ ਮਨੀ ਜਿਹੜੀ ਇਹਨਾਂ ਤੋਂ ਮੰਗੀ ਜਾ ਰਹੀ ਹੈ ਤੇ ਇਹ ਚੀਜ਼ਾਂ ਇਹ ਕਾਫੀ ਇਹਨਾਂ ਨੇ ਪ੍ਰਭਾਵ ਵੀ ਪਾਇਆ। ਸੋ ਇਹਨਾਂ ਗੱਲਾਂ ਕਰਕੇ ਇੱਥੇ ਪੀਲ ਰੀਜਨ ਦੇ ਵਿੱਚ, ਖਾਸ ਤੌਰ ਤੇ ਅਸੀਂ ਬਰੈਂਪਟਨ ਦੇ ਵਿੱਚ ਦੇਖੀਏ, ਮੁਕਾਬਲੇ ਬਹੁਤ ਸਖਤ ਹੋਏ ਨੇ, ਬਹੁਤ ਘੱਟ ਵੋਟਾਂ ਦੇ ਨਾਲ ਇਹ ਉਮੀਦਵਾਰਾਂ ਦੀ ਜਿੱਤ ਹੋਈ ਹੈ। ਸੋ ਇਹ ਜੋ ਕ੍ਰਾਈਮ ਹੈ, ਇਹ ਐਕਸਟੋਰਸ਼ਨ ਨਾਲ ਸੰਬੰਧਿਤ ਜੋ ਮਾਮਲੇ ਪਿਛਲੇ ਕੁਝ ਸਮੇਂ ਦੌਰਾਨ ਜੋ ਸਾਹਮਣੇ ਆਉਣੇ ਸ਼ੁਰੂ ਹੋਏ ਸਨ, ਉਹ ਲਗਾਤਾਰ ਹਾਲੇ ਵੀ ਆ ਰਹੇ ਨੇ, ਖਤਮ ਨਹੀਂ ਹੋ ਰਹੇ ਨੇ। ਸੋ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਕਿਉਂਕਿ ਵਪਾਰੀ ਨੇ, ਕਾਰੋਬਾਰੀ ਨੇ, ਉਹਨਾਂ ਨੇ ਬਿਜ਼ਨਸ ਵੀ ਕਰਨੇ ਆ, ਕੰਮ ਵੀ ਚਲਾਉਣੇ ਆ। ਅਗਰ ਫਿਰ ਕੋਈ ਬੰਦਾ ਕਾਮਯਾਬ ਹੁੰਦਾ ਆ, ਬਿਜ਼ਨਸ ਦੇ ਵਿੱਚ ਅੱਗੇ ਵਧਦਾ, ਸੋ ਉਹਨੂੰ ਅਗਰ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾਊਗਾ, ਇਸ ਤਰੀਕੇ ਦੇ ਨਾਲ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ, ਸੋ ਬਹੁਤ ਮੁਸ਼ਕਲ ਆਉਣ ਵਾਲੇ ਸਮੇਂ ਦੌਰਾਨ ਹੋ ਸਕਦੀ ਹੈ ਬਿਜ਼ਨਸ ਕਰਨਾ, ਇੱਥੇ ਕਾਰੋਬਾਰ ਖੜੇ ਕਰਨੇ ਜਾਂ ਕੋਈ ਵੀ ਵਿਅਕਤੀ ਜੋ ਤੇਜ਼ੀ ਦੇ ਨਾਲ ਅੱਗੇ ਵਧਦਾ, ਸੋ ਉਹਦੇ ਵਾਸਤੇ ਮੁਸ਼ਕਲਾਂ ਜਿਹੜੀਆਂ ਖੜੀਆਂ ਹੋਣਗੀਆਂ। ਸੋ ਇਹਦੇ ਵਿੱਚ ਦੇਖੋ, ਹੁਣ ਫੈਡਰਲ ਲੀਡਰ ਨੇ ਜੋ ਸਾਡੇ ਜਿੱਤੇ ਨੇ, ਤੇ ਲਿਬਰਲ ਦੇ 5 ਐਮਪੀ ਜਿੱਤੇ ਨੇ, ਕੰਜ਼ਰਵੇਟਿਵ ਦਾ ਇੱਕ ਜਿੱਤਿਆ ਆ। ਸੋ ਇਹਨਾਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਇਹਨਾਂ ਮੁੱਦਿਆਂ ਨੂੰ ਗੰਭੀਰਤਾ ਨਾਲ ਲਿਆ ਜਾਵੇ। ਪੁਲਿਸ ਨੇ ਉਹਨਾਂ ਨੂੰ ਫੜ ਲਿਆ ਆ, ਗਾਹਾਂ ਜ਼ਮਾਨਤਾਂ ਦੇ ਉੱਪਰ ਸੁਣਵਾਈ ਹੋਣੀ ਹੈ। ਸੋ ਅਗਰ ਉਹ ਚਾਹੁੰਦੇ ਨੇ ਕਿ ਇਹ ਚੀਜ਼ਾਂ ਇੱਥੋਂ ਖਤਮ ਹੋਣ, ਲੋਕ ਸੁੱਖ ਦਾ ਸਾਹ ਲੈਣ, ਆਪਣੇ ਬਿਜ਼ਨਸ ਜਿਹੜੇ ਆ ਉਹ ਆਪਣੇ ਬਿਨਾਂ ਕਿਸੇ ਇਸ ਤਰੀਕੇ ਦੀ ਜਿਹੜੀ ਸਿਰਦਰਦੀ ਆ ਕਰ ਸਕਣ, ਤਾਂ ਬਹੁਤ ਜ਼ਿੰਮੇਵਾਰੀ ਪ੍ਰੋਵਿੰਸ਼ੀਅਲ ਤੋਂ ਲੈ ਕੇ ਫੈਡਰਲ ਨੁਮਾਇੰਦਿਆਂ ਦੇ ਉੱਪਰ ਹੈ ਕਿ ਇੱਥੇ ਦਾ ਜਿਹੜਾ ਮਾਹੌਲ ਹੈ ਉਹ ਕੰਮ ਕਾਜ ਵਾਸਤੇ ਵਧੀਆ ਹੋਵੇ। ਇਸ ਤਰੀਕੇ ਦੇ ਜਿਹੜੇ ਥ੍ਰੈਟ ਕਾਲਾਂ ਨੇ ਉਹ ਹਮੇਸ਼ਾ ਹਮੇਸ਼ਾ ਲਈ ਇੱਥੋਂ ਬੰਦ ਹੋਣ।
ਜੀ, ਸੋ ਬਰੈਂਪਟਨ ਨਾਲ ਸੰਬੰਧਿਤ ਖਬਰ ਹੈ ਤੇ ਜਿੱਥੇ ਵੱਖ-ਵੱਖ ਪਾਰਟੀਆਂ ਦੀ ਗੱਲਬਾਤ ਕਰ ਰਹੇ ਹਾਂ, ਮਾਰਕ ਕਾਰਨੀ ਹੋਣੀ ਅਮਰੀਕਾ ਪਹੁੰਚ ਗਏ, ਕੰਜ਼ਰਵੇਟਿਵ ਵਾਲੇ ਲੀਡਰ ਨੇ, ਉਹਨਾਂ ਦੇ ਲਈ, ਪੀਅਰ ਪੋਲੀਵਰ, ਉਹਨਾਂ ਦੇ ਲਈ ਇੱਕ ਸੁਰੱਖਿਅਤ ਸੀਟ ਲੱਭ ਲਈ ਗਈ ਹੈ ਔਰ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਚੱਲ ਰਹੀ ਹੈ, ਟਿਕਟੌਕ ਤੇ ਵੀ ਦੇਖੀ ਆ। ਉਹ ਜਿਹੜਾ ਪਹਿਲਾਂ ਐਮਪੀ ਉੱਥੋਂ ਜਿੱਤੇ ਨੇ, ਫਾਰਮਰ ਹੈ, ਤੇ ਹੁਣ ਐਨਡੀਪੀ ਬਾਰੇ ਵੀ ਕਨਸੋਆਂ ਚੱਲ ਰਹੀਆਂ ਨੇ ਤੇ ਹੁਣ ਪਤਾ ਲੱਗਿਆ ਪਧਿਆਣਾ ਸਾਹਿਬ, ਕੀ ਖਬਰ ਹੈ ਵੀ ਉਹਨਾਂ ਨੇ ਨਵਾਂ ਜਿਹੜਾ ਜੀ ਆਗੂ ਉਹ ਲੱਭ ਲਿਆ।
ਦੇਖੋ, ਇਹਦੇ ਵਿੱਚ ਕੀ ਸੀ ਕਿ ਜਿਵੇਂ ਇਲੈਕਸ਼ਨ ਵਿੱਚ ਦੇਖਿਆ ਕਿ ਦੋ ਆਪੋਜੀਸ਼ਨ ਲੀਡਰ ਜਿਹਦੇ ਪੀਅਰ ਪੋਲੀਵਰ ਤੇ ਜਗਮੀਤ ਸਿੰਘ ਹੁਣੀ ਆਪਣੀ ਸੀਟ ਹਾਰ ਗਏ ਸੀਗੇ। ਸੋ ਪੀਅਰ ਪੋਲੀਵਰ ਬਾਰੇ ਸਾਨੂੰ ਪਤਾ ਹੈ ਵੀ ਉਹ ਬਾਈ ਇਲੈਕਸ਼ਨ ਲੜ ਰਹੇ ਨੇ ਤੇ ਦੁਬਾਰਾ ਉਹ ਬਾਈ ਇਲੈਕਸ਼ਨ ਜਿੱਤ ਕੇ ਪਾਰਲੀਮੈਂਟ ਜਾਣਾ ਚਾਹੁੰਦੇ ਨੇ। ਸੋ ਉਹਨਾਂ ਨੇ ਆਪਣੇ ਲੀਡਰ ਦੇ ਤੌਰ ਤੇ ਆਪਣਾ ਅਸਤੀਫਾ ਨਹੀਂ ਦਿੱਤਾ ਆ। ਪਰ ਦੂਜੇ ਪਾਸੇ ਜਗਮੀਤ ਸਿੰਘ, ਕਿਉਂਕਿ ਉਹ ਆਪ ਤਾਂ ਹਾਰੇ ਨੇ, ਉਹਨਾਂ ਦੀ ਪਾਰਟੀ ਦੇ ਵੀ ਇਹ ਜੋ ਪਿਛਲੀ ਵਾਰ ਨਾਲੋਂ ਬਹੁਤ ਸਾਰੇ ਜੋ ਜਿੱਤੇ ਹੋਏ ਨੁਮਾਇੰਦੇ ਸੀ, ਉਹ ਵੀ ਚੋਣਾਂ ਹਾਰ ਗਏ। ਸੋ ਪਾਰਟੀ ਦੀਆਂ ਸੀਟਾਂ ਬਹੁਤ ਘਟ ਗਈਆਂ ਕਿ ਪਾਰਲੀਮੈਂਟ ਵਿੱਚ ਜੋ ਇੱਕ ਪਾਰਟੀ ਨੂੰ ਸਟੇਟਸ ਮਿਲਦਾ ਆ, ਸੋ ਉਹ ਸਟੇਟਸ ਵੀ ਨਹੀਂ ਮਿਲ ਸਕਿਆ। ਸੋ ਇਹਨਾਂ ਸਾਰੀਆਂ ਗੱਲਾਂ ਬਾਤਾਂ ਦੀ ਉਹਨਾਂ ਨੇ ਜ਼ਿੰਮੇਵਾਰੀ ਵੀ ਲਈ, ਤਾਂ ਉਹਨਾਂ ਨੇ ਕਿਹਾ ਸੀ ਵੀ ਜਦੋਂ ਤੱਕ ਐਂਟਰਿਮ ਲੀਡਰ ਐਨਡੀਪੀ ਨਹੀਂ ਚੁਣ ਲੈਂਦੀ, ਤਾਂ ਉਦੋਂ ਤੱਕ ਮੈਂ ਲੀਡਰ ਰਹੂੰਗਾ ਤੇ ਉਸ ਤੋਂ ਬਾਅਦ ਮੈਂ ਆਪਣਾ ਲੀਡਰਸ਼ਿਪ ਵਜੋਂ ਅਸਤੀਫਾ ਦੇ ਦੇਵਾਂਗਾ। ਤੇ ਹੁਣ ਇਹਦੇ ਵਿੱਚ ਪਤਾ ਲੱਗਾ ਵੀ ਕੱਲ੍ਹ ਸ਼ਾਮੀਂ ਐਨਡੀਪੀ ਨੇ ਆਪਣਾ ਐਂਟਰਿਮ ਲੀਡਰ ਚੁਣ ਲਿਆ। ਸੋ ਡੌਨ ਡੇਵਿਸ ਜਿਹੜੇ ਨੇ, ਸੋ ਉਹਨਾਂ ਨੂੰ ਐਨਡੀਪੀ ਨੇ ਆਪਣਾ ਐਂਟਰਿਮ ਲੀਡਰ ਜਿਹੜਾ ਆ ਉਹ ਬਣਾ ਦਿੱਤਾ ਆ। ਸੋ ਇਹਦੇ ਵਿੱਚ ਜੇਕਰ ਡੌਨ ਡੇਵਿਸ ਦੀ ਗੱਲ ਕਰੀਏ, ਸੋ ਜਨਵਰੀ 16, 1963 ਨੂੰ ਜਨਮੇ ਇਹ ਕੈਨੇਡੀਅਨ ਪੋਲੀਟੀਸ਼ੀਅਨ ਨੇ। ਸੋ ਇਹ ਨਿਊ ਡੈਮੋਕ੍ਰੈਟਿਕ ਪਾਰਟੀ ਵਜੋਂ ਇਸ ਸਮੇਂ ਵੈਨਕੂਵਰ ਕਿੰਗਸਵੇ ਤੋਂ ਇਹ 2008 ਤੋਂ ਐਮਪੀ ਬਣੇ ਹੋਏ ਚਲੇ ਆ ਰਹੇ ਨੇ। ਸੋ ਕਾਫੀ ਪੁਰਾਣੇ ਸੁਲਝੇ ਹੋਏ, ਕਾਫੀ ਇਹਨਾਂ ਨੂੰ ਤਜਰਬਾ ਆ, ਲੰਮੇ ਸਮੇਂ ਤੋਂ ਇਹ ਸਾਂਸਦ ਵੀ ਬਣੇ ਹੋਏ ਚਲੇ ਆ ਰਹੇ ਨੇ। ਸੋ ਇਹਨਾਂ ਨੂੰ ਇਹ ਜਗਮੀਤ ਸਿੰਘ ਹੁਣਾਂ ਦੀ ਜਗ੍ਹਾ ਤੇ ਐਂਟਰਿਮ ਲੀਡਰ ਬਣਾ ਦਿੱਤਾ ਗਿਆ। ਸੋ ਜਗਮੀਤ ਸਿੰਘ ਹੁਣਾਂ ਨੇ ਕਿਹਾ ਸੀਗਾ ਕਿ ਉਨੀ ਕੁ ਦੇਰ ਮੈਂ ਲੀਡਰ ਰਹਿਣਾ ਜਦ ਤੱਕ ਐਂਟਰਿਮ ਲੀਡਰ ਨਹੀਂ ਬਣਦਾ।
ਜੀ, ਜੀ।
ਸੋ ਹੁਣ ਗਾਹਾਂ ਉਹਨਾਂ ਨੇ ਫਿਰ ਇਹ ਦੇਖਣਗੇ ਵੀ ਪੱਕੇ ਤੌਰ ਤੇ ਗਾਹਾਂ ਲੀਡਰ ਕਿਸ ਨੂੰ ਬਣਾਉਣਾ, ਪਰ ਉਹਨਾਂ ਨੇ ਆਪਣੇ ਐਂਟਰਿਮ ਲੀਡਰ ਦੀ ਚੋਣ ਜਿਹੜੀ ਆ ਕੱਲ੍ਹ ਸ਼ਾਮੀਂ ਉਹ ਕਰ ਲਈ ਹੈ।
ਜੀ ਪਧਿਆਣਾ ਸਾਹਿਬ, ਤੇ ਕੁਝ ਹੋਰ ਅਪਡੇਟ ਕਰਨੀ ਹੋਵੇ ਸਾਂਝੀ, ਫਿਰ ਤੁਹਾਡੇ ਕੋਲ ਇਜਾਜ਼ਤ ਚਾਹੀਏ।
ਦੇਖੋ, ਇਹਦੇ ਵਿੱਚ ਇੱਕ ਤਾਂ ਜਿਵੇਂ ਅਸੀਂ ਸ਼ੁਰੂਆਤ ਦੇ ਵਿੱਚ ਗੱਲ ਕਾਰਨੀ ਸਾਹਿਬ ਦੀ ਕੀਤੀ ਸੀਗੀ ਵੀ ਗਏ ਨੇ।
ਜੀ।
ਸੋ ਕੱਲ੍ਹ ਇਹ ਟਰੰਪ ਸਾਹਿਬ ਦੀ ਵੀ ਗੱਲ ਕਰੀਏ ਤਾਂ ਇਹ ਟਰੰਪ ਸਾਹਿਬ ਨੇ ਵੀ ਇਹ ਅਮਰੀਕਾ ਦੇ ਵਿੱਚ ਉਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਕਿਉਂਕਿ ਉਹ ਜੋ ਇਲੀਗਲ ਤੌਰ ਤੇ ਜੋ ਉੱਥੇ ਲੋਕ ਰਹਿ ਰਹੇ ਨੇ, ਸੋ ਉਹਨਾਂ ਦੇ ਖਿਲਾਫ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਇੱਥੋਂ
ਜੀ।
ਡਿਪੋਰਟ ਕੀਤਾ ਜਾਵੇ, ਇੱਥੋਂ ਤੋਰਿਆ ਜਾਵੇ। ਸੋ ਇਹਦੇ ਵਿੱਚ ਵੀ ਉਹਨਾਂ ਨੇ ਪਤਾ ਲੱਗਾ ਵੀ $1000 ਦੇਣ ਦੀ ਗੱਲ ਕਹੀ ਹੈ। ਜਿਹੜਾ ਵੀ ਆਪਣੀ ਮਰਜ਼ੀ ਦੇ ਨਾਲ ਅਮਰੀਕਾ ਤੋਂ ਡਿਪੋਰਟ ਹੁੰਦਾ ਆ ਤੇ ਉਹਨੂੰ $1000 ਦੇ ਨਾਲ ਉਸ ਨੂੰ ਇਹ ਟਿਕਟਾਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਆ ਉਹ ਸਾਡੀ ਹੋਵੇਗੀ, ਟਿਕਟਾਂ ਵੀ ਲੈ ਕੇ ਦੇਵਾਂਗੇ। ਸੋ ਇਸ ਤਰੀਕੇ ਦੀ ਗੱਲ ਕਹੀ ਹੈ। ਨਾਲ ਹਾਰਵਰਡ ਯੂਨੀਵਰਸਿਟੀ, ਜਿਹੜੀ ਇਹ ਦੁਨੀਆ ਦੀ ਨਾਮੀ ਯੂਨੀਵਰਸਿਟੀ ਹੈ, ਸੋ ਉਹਦੀ ਫੰਡਿੰਗ ਵੀ ਟਰੰਪ ਐਡਮਿਨਿਸਟ੍ਰੇਸ਼ਨ ਰੋਕਣ ਦੀ ਗੱਲਬਾਤ ਕਰ ਰਿਹਾ। ਸੋ ਇਹਨੂੰ ਲੈ ਕੇ ਵੀ ਕਾਫੀ ਉਹਨਾਂ ਦੀ ਆਲੋਚਨਾ ਹੋ ਰਹੀ ਹੈ ਵੀ ਇਹਦੇ ਵਿੱਚ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਆ ਰਹੀਆਂ ਨੇ ਕਿ ਉਹ ਨਿੱਜੀ ਕਿੱਡ ਜਿਹੜੀ ਆ ਆਪਣੀਆਂ ਇਹਨਾਂ ਯੂਨੀਵਰਸਿਟੀਆਂ ਦੇ ਖਿਲਾਫ ਕੱਢ ਰਹੇ ਨੇ। ਸੋ ਇਸ ਤਰੀਕੇ ਦੇ ਜਿਹੜੇ ਐਲੀਗੇਸ਼ਨਸ ਵੀ ਨੇ ਇਹ ਉਹਨਾਂ ਦੇ ਉੱਪਰ ਲੱਗ ਰਹੇ ਨੇ। ਸੋ ਓਵਰਆਲ ਦੇਖਦੇ ਆ ਇਹੋ ਜਿਹੇ ਮਾਹੌਲ ਦੇ ਵਿੱਚ ਅੱਜ ਕਿਸ ਤਰੀਕੇ ਦੀ ਗੱਲਾਂ ਬਾਤਾਂ ਜਿਹੜੀਆਂ ਨੇ ਦੋਵੇਂ ਆਗੂਆਂ ਦੇ ਵਿੱਚ ਹੁੰਦੀਆਂ ਨੇ।
ਬਸ ਕੁਝ ਕੁ ਸੈਕਿੰਡ ਲੈਣੇ ਪਧਾਨ ਸਾਹਿਬ। ਇੱਕ ਨਾ ਖਬਰ ਸੋਸ਼ਲ ਮੀਡੀਆ ਤੇ, ਹੁਣ ਇਹ ਨਹੀਂ ਪਤਾ ਮਾਰਕ ਕਾਰਨੀ ਉਹਨਾਂ ਦੇ ਬਿਆਨ ਦੀ ਹੈ, ਉਹ ਹੈਗੀ ਆ ਵਹੀਕਲਸ ਨੂੰ ਲੈ ਕੇ, ਗੱਡੀਆਂ ਨੂੰ ਲੈ ਕੇ, ਵੀ ਜਿਹੜੀਆਂ 2000 ਤੱਕ ਦੇ ਮਾਡਲ ਜਾਂ ਉਹ ਤੋਂ ਪਹਿਲਾਂ ਦੇ ਮਾਡਲ ਹੈ, ਫਿਰ ਉਹਨਾਂ ਦੀ ਸੇਫਟੀ ਕੰਸਰਨ ਨੂੰ ਲੈ ਕੇ ਸਾਰਾ ਕੁਝ, ਸ਼ਾਇਦ ਉਹ ਰੋਡ ਤੋਂ ਜਿਹੜੀਆਂ ਜੀ ਉਹ ਪਰੇ ਹਟਾ ਦਿੱਤੀਆਂ ਜਾਣ, ਵੀ ਜਾਣੀ 2000 ਤੋਂ ਪਹਿਲਾਂ ਦੇ ਜਿਹੜੇ ਮਾਡਲ ਹੈ। ਤੇ ਫਿਰ ਟਿੰਟਡ ਵਿੰਡੋਜ਼ ਨੂੰ ਲੈ ਕੇ ਉਹਨਾਂ ਨੇ ਕੋਈ ਬਿਆਨ ਦਿੱਤਾ ਹੈ। ਕੋਈ ਹੈ ਧਿਆਨ ਦੇ ਵਿੱਚ ਇਦਾਂ ਦੀ ਅਪਡੇਟ ਜੀ ਕੋਈ?
ਆ ਪਿੰਦ ਜੀ, ਮੇਰੇ ਧਿਆਨ 'ਚ ਨਹੀਂ ਹੈ, ਮੈਂ ਦੇਖ ਲੈਣਾ, ਕੱਲ੍ਹ ਨੂੰ ਇਹਦੇ ਉੱਪਰ ਗੱਲ ਕਰ ਲਾਂਗਾ ਕਿ ਸੋਸ਼ਲ ਮੀਡੀਆ ਤੇ ਕਈ ਵਾਰ ਇਹ ਬਹੁਤ ਸਾਰੀਆਂ ਮਨਘੜਤ ਗੱਲਾਂ ਵੀ ਹੁੰਦੀਆਂ ਨੇ।
ਜੀ ਜੀ ਜੀ
ਬਟ ਮੈਂ ਇਹ ਨਹੀਂ ਕਹਿ ਰਿਹਾ ਵੀ ਖਬਰ ਗਲਤ ਹੋਊਗੀ, ਪਰ ਮੇਰੇ ਧਿਆਨ 'ਚ ਨਹੀਂ ਹੈ, ਮੈਂ ਦੇਖ ਲੈਣਾ, ਕੱਲ੍ਹ ਨੂੰ ਇੱਥੇ ਗੱਲ ਕਰ ਲਾਂਗਾ।
ਬਹੁਤ ਬਹੁਤ ਧੰਨਵਾਦ ਪਧਾਨ ਸਾਹਿਬ। ਪਧਾਨ ਸਾਹਿਬ ਦੇ ਨਾਲ ਕੋਈ ਵੀ ਵੀਰ ਭੈਣ ਭਰਾ ਨੇ ਕੋਈ ਗੱਲਬਾਤ ਕਰਨੀ ਹੋਵੇ, ਕਿਉਂਕਿ ਖਬਰਾਂ ਬਹੁਤ ਸਾਰੀਆਂ ਹੁੰਦੀਆਂ ਨੇ ਔਰ ਜੇ ਖਬਰਾਂ ਤੋਂ ਕਈ ਵਾਰ ਵਾਂਝੇ ਰਹੇ ਨੇ, ਪ੍ਰਧਾਨ ਸਾਹਿਬ ਦੀ ਕੱਲੀ ਕੱਲੀ ਖਬਰ ਸਾਡਾ YouTube channel ਹੈ। ਪ੍ਰਧਾਨ ਸਾਹਿਬ ਬਹੁਤ ਮਿਹਨਤ ਕਰਦੇ ਆ। ਇੱਕ ਤਾਂ ਅਖਬਾਰ ਹੈ ਜੀ ਆਨਲਾਈਨ Ontario Punjabi News ਤੇ ਚੈਨਲ ਦਾ ਨਾਮ ਹੈ।